ਤੇ ਫਿਰ ਵੋਟਾਂ ਕਿਉਂ ਪਾਉਂਦੇ ਜੇ?
ਵੋਟਾਂ ਐਤਕੀਂ ਝਾੜੂ, ਜਨਾਨੀਆਂ ਨਾ, ਕਿਹੜੇ ਝਾੜੂ ਨੂੰ ਪਾਇਆ, ਉਹ ਜਨਾਨੀਆਂ ਝਾੜੂ ਰੱਖੀ ਬੈਠੀਆਂ। ਅੱਛਾ। ਉਹਨਾਂ ਨੇ ਉਹਨੂੰ ਕੁੱਟਣਾ ਨੇ ਇੱਥੇ ਆ ਕੇ ਤਾਂ। ਅੱਛਾ। ਇਹ ਪਾਰਟੀ ਝਾੜੂ ਪਾਰਟੀ ਦੇ। ਹੁਣ ਝਾੜੂਆਂ ਨੇ ਕੁੱਟਣਾ, ਕੁੱਟ ਕੁੱਟ ਭਜਾਉਣਾ ਹੈ। ਅੱਛਾ। ਹਾਂ ਵੀ ਹੁਣ ਤਾਂ ਆਉਂਦਾ ਨਹੀਂ ਕੋਈ ਪਿਆ। ਆਉਂਦੇ ਨੇ ਤਾਂ ਫੋਟੋ ਕਰਾ ਕੇ ਤੇ ਫਿਰ ਚਲੇ ਜਾਂਦੇ ਆ। ਇਹ ਕੀ ਫਾਇਦਾ ਫੋਟੋ ਕਰਾਉਣ ਦਾ?
ਕੋਈ ਚੀਜ਼ ਦੇ ਕੇ ਨਹੀਂ ਜਾਂਦੇ?
ਨਾ, ਕਿੱਥੇ ਕੋਈ ਇੱਥੇ ਸੁਆਹ ਦੇਣੀ ਨਾ। ਆਹ ਸੰਗਤ ਨਾ ਪਹੁੰਚਦੀ ਤੇ ਬੰਨ ਗਿਆ ਸੀ ਕੱਲ੍ਹ ਪਰਸੋਂ ਦੇ ਹੀ। ਮੈਂ ਨਾ ਧੰਨ ਜਿਗਰਾ ਇਹਨਾਂ ਪਿੰਡਾਂ ਦਾ, ਕਿਹੜੇ ਆ ਸ਼ਾਬਾਸ਼ ਏ, ਕਿਹੜੇ ਵੇਖ ਮੁਲਕ ਕਿੰਨਾ ਜੁੜਾ ਹੈ। ਇਹਨੇ ਇਹ ਸਹਾਇਤਾ ਕਿ ਨਾ ਆਪ ਕਰਕੇ 24 ਘੰਟੇ ਰਹਿੰਦੇ ਇੱਥੇ ਵੀ ਉਹਨਾਂ ਦੀ ਸ਼ਰਾਰਤ ਵੀ ਕਰ ਜਾਏ।
ਰਾਤ ਨੂੰ ਵੀ ਇੱਥੇ?
ਰਾਤ ਨੂੰ ਵੀ ਇੱਥੇ।
ਹਥਿਆਰਾਂ ਨਾਲ, ਹਥਿਆਰਾਂ ਨਾਲ?
ਹਥਿਆਰਾਂ ਨਾਲ ਹੋਰ ਨਹੀਂ ਹੈ ਸਾਡੇ ਕੋਲ, ਕੰਝਾਂ ਦੇ ਟਾਂਬੀ ਨੂੰ। ਅੱਛਾ। ਹੋਰ ਹਥਿਆਰ ਨਹੀਂ ਸਾਡੇ ਕੋਲ। ਅੱਛਾ। ਹਾਂ, ਹੋਰ ਹਥਿਆਰਾਂ ਨੂੰ ਕੀ ਕਰਨਾ ਹੈ? ਇੱਥੇ ਤੰਬੂ ਕਹੋ ਲੱਗਿਆ, ਕਹੋ ਲੱਗਿਆ, ਟਰਾਲੀਆਂ ਵੇਖ ਸਾਰੀਆਂ ਸਹਾਇਤਾ ਤੇ ਇਹਨੂੰ। ਇੱਥੇ ਕੋਈ ਟਰਾਲੀ ਆਪਣੇ ਕੋਈ ਨਹੀਂ ਆਈ। ਆਪਦੇ ਕੋਲੋਂ ਨਾਲ ਤੇਲ ਬਾਲਦੀ, ਟਰਾਲੀਆਂ ਲਿਆਂਦੇ ਨੇ, ਰੋਟੀ ਲੰਗਰ ਆਪਦੇ ਕੋਲੋਂ, ਸਭ ਕੁਝ ਆਪਦੇ ਘਰੋਂ ਹੀ ਆ ਰਿਹਾ।
ਬਿਲਕੁਲ, ਸਾਡੀ ਕੌਮ ਹੀ ਜੁਝਾਰੂ ਕੌਮ ਆ।
ਸਵੇਰੇ ਵੇਖਿਆ ਗੱਟੇ ਆਪ ਉਹਦੇ ਘਰੋਂ, ਕਿਹੜੇ ਜ਼ਿਮੀਂਦਾਰ ਗੱਟੇ ਸੀ ਨਾ, ਆਹ ਵੇਖ ਸਾਰੇ ਘਰ ਦੇ ਗੱਟੇ ਨੂੰ, ਕੋਈ ਇਹਨੂੰ ਗੱਟੇ ਨਹੀਂ ਮਿਲੇ, ਕੁਝ ਵੀ ਨਹੀਂ ਮਿਲਿਆ।
ਤੇ ਫਿਰ ਵੋਟਾਂ ਕਿਉਂ ਪਾਉਂਦੇ ਜੇ?
ਵੋਟਾਂ ਐਤਕੀਂ ਝਾੜੂ, ਜਨਾਨੀਆਂ ਨਾ, ਕਿਹੜੇ ਝਾੜੂ ਨੂੰ ਪਾਇਆ, ਉਹ ਜਨਾਨੀਆਂ ਝਾੜੂ ਰੱਖੀ ਬੈਠੀਆਂ। ਅੱਛਾ। ਉਹਨਾਂ ਨੇ ਉਹਨੂੰ ਕੁੱਟਣਾ ਨੇ ਇੱਥੇ ਆ ਕੇ ਤਾਂ। ਅੱਛਾ। ਇਹ ਪਾਰਟੀ ਝਾੜੂ ਪਾਰਟੀ ਦੇ। ਹੁਣ ਝਾੜੂਆਂ ਨੇ ਕੁੱਟਣਾ, ਕੁੱਟ ਕੁੱਟ ਭਜਾਉਣਾ ਹੈ। ਅੱਛਾ। ਹਾਂ ਵੀ ਹੁਣ ਤਾਂ ਆਉਂਦਾ ਨਹੀਂ ਕੋਈ ਪਿਆ। ਆਉਂਦੇ ਨੇ ਤਾਂ ਫੋਟੋ ਕਰਾ ਕੇ ਤੇ ਫਿਰ ਚਲੇ ਜਾਂਦੇ ਆ। ਇਹ ਕੀ ਫਾਇਦਾ ਫੋਟੋ ਕਰਾਉਣ ਦਾ?
ਕੋਈ ਚੀਜ਼ ਦੇ ਕੇ ਨਹੀਂ ਜਾਂਦੇ?
ਨਾ, ਕਿੱਥੇ ਕੋਈ ਇੱਥੇ ਸੁਆਹ ਦੇਣੀ ਨਾ। ਆਹ ਸੰਗਤ ਨਾ ਪਹੁੰਚਦੀ ਤੇ ਬੰਨ ਗਿਆ ਸੀ ਕੱਲ੍ਹ ਪਰਸੋਂ ਦੇ ਹੀ। ਮੈਂ ਨਾ ਧੰਨ ਜਿਗਰਾ ਇਹਨਾਂ ਪਿੰਡਾਂ ਦਾ, ਕਿਹੜੇ ਆ ਸ਼ਾਬਾਸ਼ ਏ, ਕਿਹੜੇ ਵੇਖ ਮੁਲਕ ਕਿੰਨਾ ਜੁੜਾ ਹੈ। ਇਹਨੇ ਇਹ ਸਹਾਇਤਾ ਕਿ ਨਾ ਆਪ ਕਰਕੇ 24 ਘੰਟੇ ਰਹਿੰਦੇ ਇੱਥੇ ਵੀ ਉਹਨਾਂ ਦੀ ਸ਼ਰਾਰਤ ਵੀ ਕਰ ਜਾਏ।
ਰਾਤ ਨੂੰ ਵੀ ਇੱਥੇ?
ਰਾਤ ਨੂੰ ਵੀ ਇੱਥੇ।
ਹਥਿਆਰਾਂ ਨਾਲ, ਹਥਿਆਰਾਂ ਨਾਲ?
ਹਥਿਆਰਾਂ ਨਾਲ ਹੋਰ ਨਹੀਂ ਹੈ ਸਾਡੇ ਕੋਲ, ਕੰਝਾਂ ਦੇ ਟਾਂਬੀ ਨੂੰ। ਅੱਛਾ। ਹੋਰ ਹਥਿਆਰ ਨਹੀਂ ਸਾਡੇ ਕੋਲ। ਅੱਛਾ। ਹਾਂ, ਹੋਰ ਹਥਿਆਰਾਂ ਨੂੰ ਕੀ ਕਰਨਾ ਹੈ? ਇੱਥੇ ਤੰਬੂ ਕਹੋ ਲੱਗਿਆ, ਕਹੋ ਲੱਗਿਆ, ਟਰਾਲੀਆਂ ਵੇਖ ਸਾਰੀਆਂ ਸਹਾਇਤਾ ਤੇ ਇਹਨੂੰ। ਇੱਥੇ ਕੋਈ ਟਰਾਲੀ ਆਪਣੇ ਕੋਈ ਨਹੀਂ ਆਈ। ਆਪਦੇ ਕੋਲੋਂ ਨਾਲ ਤੇਲ ਬਾਲਦੀ, ਟਰਾਲੀਆਂ ਲਿਆਂਦੇ ਨੇ, ਰੋਟੀ ਲੰਗਰ ਆਪਦੇ ਕੋਲੋਂ, ਸਭ ਕੁਝ ਆਪਦੇ ਘਰੋਂ ਹੀ ਆ ਰਿਹਾ।
ਬਿਲਕੁਲ, ਸਾਡੀ ਕੌਮ ਹੀ ਜੁਝਾਰੂ ਕੌਮ ਆ।
ਸਵੇਰੇ ਵੇਖਿਆ ਗੱਟੇ ਆਪ ਉਹਦੇ ਘਰੋਂ, ਕਿਹੜੇ ਜ਼ਿਮੀਂਦਾਰ ਗੱਟੇ ਸੀ ਨਾ, ਆਹ ਵੇਖ ਸਾਰੇ ਘਰ ਦੇ ਗੱਟੇ ਨੂੰ, ਕੋਈ ਇਹਨੂੰ ਗੱਟੇ ਨਹੀਂ ਮਿਲੇ, ਕੁਝ ਵੀ ਨਹੀਂ ਮਿਲਿਆ।
ਤੇ ਫਿਰ ਵੋਟਾਂ ਕਿਉਂ ਪਾਉਂਦੇ ਜੇ?
ਵੋਟਾਂ ਐਤਕੀਂ ਝਾੜੂ, ਜਨਾਨੀਆਂ ਨਾ, ਕਿਹੜੇ ਝਾੜੂ ਨੂੰ ਪਾਇਆ, ਉਹ ਜਨਾਨੀਆਂ ਝਾੜੂ ਰੱਖੀ ਬੈਠੀਆਂ। ਅੱਛਾ। ਉਹਨਾਂ ਨੇ ਉਹਨੂੰ ਕੁੱਟਣਾ ਨੇ ਇੱਥੇ ਆ ਕੇ ਤਾਂ। ਅੱਛਾ। ਇਹ ਪਾਰਟੀ ਝਾੜੂ ਪਾਰਟੀ ਦੇ। ਹੁਣ ਝਾੜੂਆਂ ਨੇ ਕੁੱਟਣਾ, ਕੁੱਟ ਕੁੱਟ ਭਜਾਉਣਾ ਹੈ। ਅੱਛਾ। ਹਾਂ ਵੀ ਹੁਣ ਤਾਂ ਆਉਂਦਾ ਨਹੀਂ ਕੋਈ ਪਿਆ। ਆਉਂਦੇ ਨੇ ਤਾਂ ਫੋਟੋ ਕਰਾ ਕੇ ਤੇ ਫਿਰ ਚਲੇ ਜਾਂਦੇ ਆ। ਇਹ ਕੀ ਫਾਇਦਾ ਫੋਟੋ ਕਰਾਉਣ ਦਾ?
ਕੋਈ ਚੀਜ਼ ਦੇ ਕੇ ਨਹੀਂ ਜਾਂਦੇ?
ਨਾ, ਕਿੱਥੇ ਕੋਈ ਇੱਥੇ ਸੁਆਹ ਦੇਣੀ ਨਾ। ਆਹ ਸੰਗਤ ਨਾ ਪਹੁੰਚਦੀ ਤੇ ਬੰਨ ਗਿਆ ਸੀ ਕੱਲ੍ਹ ਪਰਸੋਂ ਦੇ ਹੀ। ਮੈਂ ਨਾ ਧੰਨ ਜਿਗਰਾ ਇਹਨਾਂ ਪਿੰਡਾਂ ਦਾ, ਕਿਹੜੇ ਆ ਸ਼ਾਬਾਸ਼ ਏ, ਕਿਹੜੇ ਵੇਖ ਮੁਲਕ ਕਿੰਨਾ ਜੁੜਾ ਹੈ। ਇਹਨੇ ਇਹ ਸਹਾਇਤਾ ਕਿ ਨਾ ਆਪ ਕਰਕੇ 24 ਘੰਟੇ ਰਹਿੰਦੇ ਇੱਥੇ ਵੀ ਉਹਨਾਂ ਦੀ ਸ਼ਰਾਰਤ ਵੀ ਕਰ ਜਾਏ।
ਰਾਤ ਨੂੰ ਵੀ ਇੱਥੇ?
ਰਾਤ ਨੂੰ ਵੀ ਇੱਥੇ।
ਹਥਿਆਰਾਂ ਨਾਲ, ਹਥਿਆਰਾਂ ਨਾਲ?
ਹਥਿਆਰਾਂ ਨਾਲ ਹੋਰ ਨਹੀਂ ਹੈ ਸਾਡੇ ਕੋਲ, ਕੰਝਾਂ ਦੇ ਟਾਂਬੀ ਨੂੰ। ਅੱਛਾ। ਹੋਰ ਹਥਿਆਰ ਨਹੀਂ ਸਾਡੇ ਕੋਲ।